ਰੈਡੀ। ਤੁਸੀਂ ਜਦੋਂ ਆਪਣੇ ਵਿਚਾਰਾਂ ਨੂੰ ਬਦਲ ਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ। ਡੰਡੀ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਲੋਕ ਆਪਣੇ ਵਿਹਾਰ ਨੂੰ ਬਦਲ ਕੇ ਆਪਣੀ ਜ਼ਿੰਦਗੀ ਵਿੱਚ ਕ੍ਰਾਂਤੀਕਾਰੀ ਪਰਿਵਰਤਨ ਲਿਆ ਸਕਦਾ ਹੈ। ਡੰਡੀ। ਵਿਅਕਤੀ ਦੇ ਵਿਚਾਰ ਉਸ ਦੀ ਮਨੋਦਸ਼ਾ ਨੂੰ ਪ੍ਰਭਾਵਿਤ ਕਰਦੇ ਹਨ। ਡੰਡੀ। ਜੇਕਰ ਕੋਈ ਵਿਅਕਤੀ ਆਪਣੀ ਸੁਭਾਵਿਕ ਸੁਸਤੀ ਜਾਂ ਆਲਸ ਉੱਪਰ ਜਿੱਤ ਪ੍ਰਾਪਤ ਨਹੀਂ ਕਰ ਸਕਦਾ, ਤਾਂ ਨਿਸ਼ਚੇ ਹੀ ਉਹ ਆਪਣੇ ਔਸਤ ਪੱਧਰ ਤੋਂ ਉੱਚਾ ਨਹੀਂ ਉੱਠ ਸਕਦਾ। ਡੰਡੀ। ਜਿਹੜਾ ਕੰਮ ਤੁਹਾਨੂੰ ਸੌਂਪਿਆ ਗਿਆ ਹੈ, ਉਸ ਨੂੰ ਪਹਿਲਾਂ ਨਾਲੋਂ ਵੀ ਜ਼ਿਆਦਾ ਖੂਬਸੂਰਤੀ ਅਤੇ ਨਿਪੁੰਨਤਾ ਨਾਲ ਨੇਪਰੇ ਚਾੜ੍ਹਨਾ ਹੋਵੇ ਤਾਂ ਆਤਮ ਵਿਸ਼ਵਾਸ ਦੀ ਲੋੜ ਪੈਂਦੀ ਹੈ। ਡੰਡੀ। ਪ੍ਰਤੀ ਦਿਨ ਮੈਂ ਪਹਿਲਾਂ ਨਾਲੋਂ ਬਿਹਤਰ ਬਣਦਾ ਜਾ ਰਿਹਾ ਹਾਂ। ਡੰਡੀ। ਇਹ ਆਤਮ ਸੁਝਾਅ ਤੁਹਾਨੂੰ ਉੱਨਤੀ ਦੇ ਪ੍ਰਤੀ ਨਿਸ਼ਚੇਵਾਨ ਬਣਾਉਂਦਾ ਜਾਵੇਗਾ। ਡੰਡੀ। ਆਪਣੇ ਵਿਹਾਰ ਵਿੱਚ ਕੁਝ ਵਿਸ਼ੇਸ਼ਤਾਈਆਂ ਪੈਦਾ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਦੇ ਝੰਡੇ ਗੱਡ ਸਕਦੇ ਹੋ। ਡੰਡੀ। ਵਾਰ-ਵਾਰ ਅਭਿਆਸ ਕਰਦੇ ਜਾਣ ਨਾਲ ਇਹ ਉੱਤਮ ਗੱਲਾਂ ਤੁਹਾਡੀਆਂ ਆਦਤਾਂ ਵਿੱਚ ਸ਼ਾਮਲ ਹੋ ਜਾਣਗੀਆਂ। ਡੰਡੀ। ਮੁਸਕਰਾਹਟ ਜਾਦੂ ਦੀ ਛੜੀ ਹੈ, ਜਿਹੜੀ ਹਰ ਵਿਅਕਤੀ ਨੂੰ ਆਪਣੇ ਵੱਲ ਖਿੱਚਦੀ ਹੈ। ਡੰਡੀ। ਹਰ ਬੰਦਾ ਹਸਮੁਖ ਅਤੇ ਸਦਾ ਪ੍ਰਸੰਨਚਿੱਤ ਰਹਿਣ ਵਾਲੇ ਲੋਕਾਂ ਦੀ ਸੰਗਤ ਹੀ ਪਸੰਦ ਕਰਦਾ ਹੈ। ਡੰਡੀ। ਆਪਣੇ ਸੁਭਾਅ ਵਿੱਚ ਹਾਸੇ ਅਤੇ ਮੁਸਕਰਾਹਟਾਂ ਵੰਡਣ ਦੀ ਖੂਬੀ ਪੈਦਾ ਕਰੋ। ਡੰਡੀ। ਫਿਰ ਦੇਖੋ, ਮੁਸ਼ਕਲ ਤੋਂ ਮੁਸ਼ਕਲ ਕੰਮ ਵੀ ਇੰਨੇ ਸੁਖਾਲੇ ਹੁੰਦੇ ਹਨ। ਡੰਡੀ। ਇਮਾਨਦਾਰੀ ਨਾਲ ਰੈਡੀ ਅਤੇ ਦਿਲੋਂ ਕੀਤੀ ਹੋਈ ਵਡਿਆਈ ਜਾਦੂ ਦਾ ਕੰਮ ਕਰਦੀ ਹੈ। ਡੰਡੀ। ਦੂਜਿਆਂ ਦੁਆਰਾ ਕੀਤੇ ਗਏ ਵਧੀਆ ਕੰਮਾਂ ਦੀ ਪ੍ਰਸ਼ੰਸਾ ਕਰੋ। ਡੰਡੀ। ਉਹਨਾਂ ਦੇ ਚੰਗੇ ਵਿਹਾਰ ਦੀ ਪ੍ਰਸ਼ੰਸਾ ਕਰਦੇ ਹੋਏ ਉਹਨਾਂ ਨੂੰ ਚੰਗਾ ਮਿੱਤਰ ਬਣਾ ਸਕਦੇ ਹੋ। ਡੰਡੀ। ਦੂਜਿਆਂ ਦੇ ਕੰਮਾਂ ਵਿੱਚ ਐਵੇਂ ਬਿਨਾਂ ਨੁਕਸ ਨਾ ਕੱਢਦੇ ਰਹਿਣ ਨਾਲ ਅਤੇ ਨਿਰੰਤਰ ਆਲੋਚਨਾ ਕਰਦੇ ਰਹਿਣ ਨਾਲ ਤੁਸੀਂ ਕਿਸੇ ਨੂੰ ਆਪਣਾ ਮਿੱਤਰ ਨਹੀਂ ਬਣਾ ਸਕਦੇ ਡੰਡੀ। ਕੋਈ ਵੀ ਵਿਅਕਤੀ ਸੰਪੂਰਨ ਨਹੀਂ ਹੁੰਦਾ ਡੰਡੀ। ਦੂਜਿਆਂ ਵਿੱਚੋਂ ਦੋਸ਼ ਲੱਭਣਾ ਆਸਾਨ ਹੈ ਡੰਡੀ। ਜੇਕਰ ਦੋਸ਼ ਲੱਭਣੇ ਹੀ ਹਨ ਤਾਂ ਆਪਣੇ ਆਪ ਵਿੱਚੋਂ ਲੱਭੋ ਅਤੇ ਦੂਜਿਆਂ ਦੀਆਂ ਖੂਬੀਆਂ ਵੱਲ ਧਿਆਨ ਦੇਵੋ ਡੰਡੀ। ਫਜ਼ੂਲ ਦੀ ਬਹਿਸਬਾਜ਼ੀ ਵਿੱਚ ਕੋਈ ਵਿਅਕਤੀ ਜਿੱਤ ਨਹੀਂ ਸਕਦਾ ਡੰਡੀ। ਜੇਕਰ ਕਿਤੇ ਇਸ ਤਰ੍ਹਾਂ ਦੀ ਆਪਸੀ ਬਹਿਸਬਾਜ਼ੀ ਤੁਸੀਂ ਜਿੱਤ ਗਏ ਤਾਂ ਸਮਝੋ ਤੁਸੀਂ ਮਿੱਤਰ ਗੁਆ ਲਿਆ ਹੈ ਡੰਡੀ। ਬਿਹਤਰ ਇਹੋ ਹੈ ਕਿ ਫਜ਼ੂਲ ਦੀ ਬਹਿਸਬਾਜ਼ੀ ਤੋਂ ਪਰਹੇਜ਼ ਕੀਤਾ ਜਾਵੇ ਡੰਡੀ। ਦੂਜਿਆਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਨਾ ਇੱਕ ਇਹੋ ਜਿਹਾ ਗੁਣ ਹੈ ਜਿਹੜਾ ਅੱਧਿਓਂ ਬਹੁਤੀਆਂ ਸ਼ਿਕਾਇਤਾਂ ਦੂਰ ਕਰਦਾ ਹੈ ਡੰਡੀ। ਆਪਣੀ ਰਾਏ ਦੇਣ ਤੋਂ ਪਹਿਲਾਂ ਦੂਜਿਆਂ ਦੀ ਗੱਲ ਪਹਿਲਾਂ ਚੰਗੀ ਤਰ੍ਹਾਂ ਧਿਆਨ ਨਾਲ ਸੁਣੋ ਡੰਡੀ। ਫਿਰ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਆਪਣੀ ਰਾਏ ਦਿਓ ਡੰਡੀ। ਨਰਮ ਸੁਭਾਅ ਵਾਲਾ ਵਿਅਕਤੀ ਹਮੇਸ਼ਾ ਪ੍ਰਸ਼ੰਸਾ ਦਾ ਪਾਤਰ ਹੁੰਦਾ ਹੈ ਡੰਡੀ। ਮਿੱਠਤ ਕਾਰਨ ਲੋਕ ਤੁਹਾਡੀ ਦੋਸਤੀ ਕਰਨ ਦੇ ਇੱਛੁਕ ਹੁੰਦੇ ਹਨ ਡੰਡੀ। ਇਸ ਗੁਣ ਕਾਰਨ ਅਸੀਂ ਆਸਾਨੀ ਨਾਲ ਹੋਰਾਂ ਤੋਂ ਆਪਣਾ ਕੰਮ ਕਢਵਾ ਸਕਦੇ ਹਾਂ ਡੰਡੀ।